ਕੌਡੀ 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 ਕੌਡੀ।
ਖੁੱਲ੍ਹਾ ਅਖਾੜਾ ਬੱਬੂ ਮਾਨ ਦਾ। ਜੀ ਹਾਂ, ਮੋਹਾਲੀ ਦੇ ਪਿੰਡ ਬੱਲੋਮਾਜਰਾ ਵਿੱਚ ਪੱਚੀਵਾਂ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ,
ਕੌਡੀ ਕਬੱਡੀ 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 ਕਬੱਡੀ।
ਜਿਸ ਵਿੱਚ ਮੁੱਖ ਮਹਿਮਾਨ ਦੇ ਵਜੋਂ ਸੁਖਬੀਰ ਸਿੰਘ ਬਾਦਲ ਪਹੁੰਚਣਗੇ। ਦੱਸਣਾ ਬਣਦਾ ਹੈ ਕਿ ਇਹ ਕਬੱਡੀ ਕੱਪ ਅੱਠ ਫਰਵਰੀ ਤੇ ਨੌਂ ਫਰਵਰੀ ਨੂੰ ਕਰਵਾਇਆ ਜਾ ਰਿਹਾ ਹੈ।
ਹੱਥ ਮਾਰ ਕੇ ਪੱਟਾਂ ਤੇ ਪੈਂਦੀ ਰੇਡ ਨੀ, ਹਾਏ ਨੀ ਮੈਂ ਗਾ ਸੁਣ ਮੋਟਿਆਰੇ।
ਇਹ ਕਬੱਡੀ ਟੂਰਨਾਮੈਂਟ ਛਿੰਦਾ ਪ੍ਰਧਾਨ ਵੱਲੋਂ ਕਰਵਾਇਆ ਜਾ ਰਿਹਾ ਹੈ। ਇਸ ਵਿੱਚ ਪੰਜਾਬੀਆਂ ਦੇ ਹਰਮਨ ਪਿਆਰੇ ਸਿੰਗਰ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਲੱਗਣ ਜਾ ਰਿਹਾ ਹੈ,
ਹੱਥ ਮਾਰ ਕੇ ਪੱਟਾਂ ਤੇ ਪੈਂਦੀ ਰੇਡ ਨੀ, ਹਾਏ ਨੀ ਗੱਲ ਸੁਣ ਮੋਟਿਆਰੇ।
ਜਿਸ ਦਾ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ। ਜੀ ਹਾਂ, ਤਰੀਕ ਨੋਟ ਕਰ ਲਓ, ਅੱਠ ਫਰਵਰੀ ਤੇ ਨੌਂ ਫਰਵਰੀ ਨੂੰ ਇਹ ਅਖਾੜਾ ਮੋਹਾਲੀ ਦੇ ਪਿੰਡ ਬੱਲੋਮਾਜਰਾ ਵਿੱਚ ਕਰਵਾਇਆ ਜਾ ਰਿਹਾ ਹੈ। ਪਹੁੰਚਣਾ ਨਾ ਭੁੱਲਣਾ ਅੱਠ ਤੇ ਨੌਂ ਫਰਵਰੀ ਨੂੰ।
ਇੱਕ ਕਬੱਡੀ ਹੁੰਦੀ ਮਰਦਾਂ ਦੀ ਖੇਡ ਨੀ, ਹਾਏ ਨੀ ਆ ਜਾ ਚੜਿਆ ਚੁਬਾਰੇ।
ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਮਾਨਾ ਜੀ।
ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ?
ਬੱਲੋ ਮਾਜਰਾ ਹੀ ਹੈ ਜੀ ਪਿੰਡ ਮੇਰਾ, ਇੱਥੇ ਹੀ ਹੈ ਜੀ।
ਬੱਲੋ ਮਾਜਰਾ ਜੀ। ਤੁਹਾਡਾ ਜਿਹੜਾ ਕਬੱਡੀ ਕੱਪ ਕਰਾਇਆ ਜਾ ਰਿਹਾ ਪੂਰੇ ਪਿੰਡ ਵੱਲੋਂ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਇਹਦੇ ਬਾਰੇ ਅਸੀਂ ਤਾਂ ਮੇਨ ਜਿਹੜਾ ਸਾਡਾ ਹੈਗਾ ਵੀ ਉਹ ਨਸ਼ਿਆਂ ਤੇ ਜੇ ਕਿਤੇ ਸਾਡੀ ਜਵਾਨੀ ਬਚ ਜਾਵੇ ਜੀ, ਕੋਸ਼ਿਸ਼ ਹੈ ਸਾਡੀ ਵੀ ਇਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅੱਗੇ ਵੀ ਕਰਦੇ ਰਹਾਂਗੇ, ਕਿਉਂਕਿ ਜਦ ਇੱਕ ਬੱਚਾ ਦੀ ਡੈਥ ਹੋ ਜਾਂਦੀ ਹੈ ਨਾ, ਉਹਦੇ ਨਾਲ ਪੰਜ ਸੱਤ ਬੰਦੇ ਹੋਰ ਘਰ ਦੇ ਮਰਦੇ ਆ ਜੀ, ਜਿਹੜਾ ਕਿ ਸਾਰੀ ਉਮਰ ਨੂੰ ਰੋਣਾ ਉਹਨੂੰ ਸਿੱਧਾ ਵੀ। ਸਾਡੀ ਤਾਂ ਹੱਥ ਜੋੜ ਕੇ ਬੇਨਤੀ ਹੈ ਸਾਰੇ ਨੌਜਵਾਨਾਂ ਨੂੰ ਵੀ ਤੇ ਸਾਰਿਆਂ ਨੂੰ, ਬਾਕੀ ਜਿਹੜੇ ਹੋਰ ਛੋਟੇ ਖਿਡਾਰੀ ਨਵੇਂ ਉੱਠ ਰਹੇ ਆ, ਉਹਨਾਂ ਨੂੰ ਵੀ ਬੇਨਤੀ ਹੈ ਵੀ ਯਾਰ ਗੇਮ ਸਾਫ਼ ਸੁਥਰੀ ਖੇਲੋ ਤੇ ਬਿਲਕੁਲ ਨਸ਼ੇ ਤੋਂ ਬਚ ਕੇ ਜੀ। ਜੇ ਤੁਸੀਂ ਗੇਮ ਖੇਲੋਗੇ ਤਾਂ ਆਪੇ ਨਸ਼ੇ ਤੋਂ ਬਚ ਜਾਣਾ ਜੀ।
ਬਿਲਕੁਲ।
ਬਸ ਇਹੀ ਸਾਡੀ ਹੈ ਬੇਨਤੀ ਹੈ ਸਾਰਿਆਂ ਨੂੰ।
ਤੁਹਾਡਾ
ਤੇ ਸਾਡਾ ਉਰੇ ਲੰਗਰ ਪਾਣੀ ਐਨ ਖੁੱਲ੍ਹਾ ਚੱਲ ਰਿਹਾ ਜੀ ਸਾਡੇ ਪਿੰਡ ਦੇ ਵਿੱਚ, ਕੋਈ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ, ਕੋਈ ਵੀ ਛਕੇ ਜੀ, ਚਾਹੇ ਕੋਈ ਬਾਹਰੋਂ ਵੀ ਆ ਕੇ ਛਕ ਸਕਦਾ, ਜ਼ਰੂਰੀ ਨਹੀਂ ਵੀ ਕੋਈ ਟੂਰਨਾਮੈਂਟ ਦੇਖਣ ਆਇਆ।
ਬਿਲਕੁਲ ਜੀ।
ਲੰਗਰ ਹਮੇਸ਼ਾ ਉਰੇ ਸਾਡਾ ਖੁੱਲ੍ਹਾ ਚੱਲਦਾ, ਬਾਬਾ ਜਾਨਕੀ ਦਾਸ ਦਾ ਨਗਰ ਹੈ ਸਾਡਾ ਜੀ। ਬਸ ਇਹ।
ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਹਰਦੀਪ ਸਿੰਘ ਹੈ ਜੀ।
ਸਪੈਸ਼ਲ ਦੁਬਈ ਤੋਂ ਆਇਆ ਕਬੱਡੀ ਕੱਪ ਵੱਲੋਂ ਮੇਰਾ ਦੇਖਣ ਤੋਂ ਵਾਸਤੇ।
ਅੱਛਾ, ਦੁਬਈ ਤੋਂ ਆਏ ਤੁਸੀਂ ਬਾਈ ਜੀ?
ਹੁਣ ਹਾਲੇ ਆਈ, ਹਾਲੇ ਚਾਹ ਵੀ ਨਹੀਂ ਪੀਤੀ ਆਣ। ਇਹ ਸਾਡਾ ਭਰਾ ਦੀਪੂ ਹੁਣ ਹਾਲੇ ਆਈ ਆ ਦੁਬਈ ਤੋਂ।
ਅੱਛਾ, ਠੀਕ ਹੈ ਬਾਈ ਜੀ। ਜਿਹੜਾ ਛਿੰਦੀ ਸਰ ਪ੍ਰਧਾਨ ਜੀ ਵੱਲੋਂ ਜਿਹੜਾ ਵਧੀਆ ਉਪਰਾਲਾ ਕਰਾਇਆ ਜਾ, ਤੁਹਾਡਾ ਕੀ ਕਹਿਣਾ ਇਸ ਬਾਰੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਜਿਹੜਾ ਨਸ਼ਾ ਮੁਕਤ ਪੰਜਾਬ ਹੋਵੇ, ਬਾਈ ਦੀ ਸੋਚ ਆ ਤੇ ਲੱਗਿਆ ਨਾਲ ਬਾਈ ਦੇ ਨਾਲ।
ਬਹੁਤ ਵਧੀਆ। ਨਹੀਂ, ਇਸ ਸਾਲ ਹੀ ਆਏ ਹੋ ਤੁਸੀਂ ਕਿ ਪਿਛਲੇ?
ਬਾਈ ਜੀ, ਹਰੇਕ ਸਾਲ ਇਹ ਰਾਸ਼ੀ ਵਜੋਂ ਕਦੇ ਤਿੰਨ ਲੱਖ, ਇਸ ਵਾਰ ਇਸਨੇ ਪਹਿਲਾਂ ਹੀ ਅੱਜ ਤੇ ਅੱਠ ਦਿਨ ਪਹਿਲਾਂ ਮੈਂ ਦੁਬਈ ਜਾ ਗਿਆ, ਪੰਜ
ਜੀ।
ਅੱਛਾ ਜੀ,
ਲੱਖ ਰੁਪਈਆ ਸਾਨੂੰ ਐਡਵਾਂਸ ਦਿੱਤਾ ਵੀ ਆਹ ਮੇਰੇ ਵੱਲੋਂ ਜੀ, ਇਹ ਸਾਡੇ ਉੱਪਰ ਆਏ ਜੀ।
ਪੰਜ ਲੱਖ, ਕਿਆ ਬਾਤ ਹੈ ਜੀ।
ਤਾਂ ਮੈਂ ਕਹਿ ਰਿਹਾ ਵੀ ਸਾਡੇ ਪਿੰਡ ਨਗਰ ਵਾਸਤੇ ਬੱਲੋ ਮਾਜਰੇ ਤੇ ਬਾਬਾ ਜਾਨਕੀ ਦਾਸ ਦੀ ਐਡੀ ਕੀ ਕਿਰਪਾ ਵੀ ਪੈਸੇ ਦੀ ਕੋਈ ਘਾਟ ਨਹੀਂ ਹੁੰਦੀ।
ਭਾਈ ਬਹੁਤ ਵਧੀਆ।
ਬੱਬੂ ਮਾਨ ਨੇ ਵੀ ਸਾਡੇ ਪਿੰਡ ਵਾਸਤੇ ਕਿਹਾ ਵਾ ਵੀ ਥੋਤੇ ਮੈਂ ਮੰਗ ਕੇ ਪੈਸਾ ਨਹੀਂ ਲੈਣਾ,
ਕਿਆ ਬਾਤ ਹੈ, ਬਹੁਤ ਵਧੀਆ ਗੱਲ ਹੈ ਤੇ
ਮੁੱਠੀ ਬੰਦ ਕਰਕੇ ਜੋ ਉਹਨੂੰ ਅਸੀਂ ਫੜਾ ਦਿੰਨੇ ਆ, ਚਾਹੇ ਉਹ ਮੁੱਠੀ 'ਚ ਪੰਜ ਲੱਖ ਆ, ਚਾਹੇ ਦੋ ਲੱਖ ਆ, ਚਾਹੇ ਵੀਹ ਲੱਖ ਆ, ਉਹਨੇ ਕਦੇ ਗਿਣਿਆ ਨਹੀਂ। ਉਹਨੇ ਘਰਾਂ ਜਾ ਕੇ ਏਦਾਂ ਹੀ ਰੱਖ ਦਿਆ। ਉਹਨੇ ਕਿਹਾ ਸਿਰਫ ਇੱਕ ਨਗਰ ਇਹੋ ਜਿਹਾ ਬੱਲੋ ਮਾਜਰਾ ਵੀ ਮੈਂ ਮੰਗ ਕੇ ਪੈਸੇ ਨਹੀਂ ਲੈਣੇ।
ਬਹੁਤ ਵਧੀਆ ਗੱਲ ਹੈ ਭਾਜੀ ਤੇ।
ਸਮਝਿਆ? ਇਸ ਕਰਕੇ ਅਸੀਂ ਉਹਦੀ ਬਹੁਤ ਸ਼ਲਾਘਾ ਕਰਦੇ ਹਾਂ ਜਿਹਨੇ ਸਾਡੇ ਪਿੰਡ ਵਾਸਤੇ ਹਰੇਕ ਸਾਲ ਲੱਗਦਾ ਇੱਥੇ ਵੀ ਕਦੇ ਪੈਸਾ ਮੰਗ ਕੇ ਨਹੀਂ ਲਿਆ। ਉਹ ਯਾਰਾਂ ਦਾ ਯਾਰ ਆ ਬੱਬੂ, ਇਸ ਕਰਕੇ ਸਾਰੇ ਦੋਸਤ ਆਉਂਦੇ ਆ।
ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ। ਇਹ ਬੱਲੋ ਮਾਜਰਾ ਪਿੰਡ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ, ਕਿਹੜੇ ਕਿਹੜੇ ਡੇਟ ਨੂੰ ਕਰਾਇਆ ਜਾ ਰਿਹਾ ਹੈ,
ਅੱਠ ਅਤੇ ਨੌ ਫਰਵਰੀ ਨੂੰ ਇਹ ਕਬੱਡੀ ਕੱਪ ਧੰਨ ਧੰਨ ਬਾਬਾ ਜਾਨਕੀ ਦਾਸ ਜੀ ਯਾਦਗਾਰੀ ਵਿੱਚ ਕਰਵਾਇਆ ਜਾ ਰਿਹਾ।
ਕਿੰਨਵਾਂ ਕ- ਕਬੱਡੀ ਕੱਪ ਹੈ?
ਇਹ ਸਾਡਾ ਪੱਚੀਵਾਂ kabaddi cup, silver jubilee kabaddi cup ਪਿੰਡ ਬੱਲੋ ਮਾਜਰਾ ਕਰਵਾਇਆ ਜਾ ਰਿਹਾ। ਇਸ ਵਿੱਚ ਅਸੀਂ ਸਾਰੇ ਪਿੰਡ ਦੇ ਸਹਿਯੋਗ ਨਾਲ ਕਬੱਡੀ ਕੱਪ ਕਰਾਉਂਦੇ। ਤੇ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਮੇਰੇ ਨਾਲ ਖੜੀਆਂ, ਗੁਰਦੀਪ ਸਿੰਘ ਹੋ ਗਿਆ ਜੀ, ਸਰਬਜੀਤ ਮਾਣਾ ਹੋ ਗਿਆ ਜੀ, ਜਤਿੰਦਰ ਜੀ, ਹੋਰ ਜਿੰਨੇ ਵੀ ਪਿੰਡ ਦੇ ਦੋਸਤ ਆ, ਸਾਰਿਆਂ ਸਹਿਯੋਗਾਂ ਨਾਲ ਟੂਰਨਾਮੈਂਟ ਅੱਡੇ ਕੱਪ ਹੁੰਦੇ। ਇਕੱਲਾ ਕੋਈ ਬੰਦਾ ਨਹੀਂ ਅੱਡੇ ਜੋਗਾ ਹੁੰਦਾ। ਜਿੰਨਾ ਚਿਰ ਸਹਿਯੋਗ ਨਹੀਂ ਪਿੰਡ ਦਾ ਮਿਲਦਾ, ਉਨਾ ਚਿਰ ਬੰਦਾ ਕਿਸੇ ਉਹਦਾ ਹੁੰਦਾ ਨਹੀਂ।
ਜਿਹੜੀ ਅੱਜ ਦੀ ਨ- ਜਵਾਨੀ ਹੈ, ਤੁਸੀਂ ਦੇਖ ਲਓ, ਤੁਸੀਂ ਜਵਾਨੀ ਹੈ, ਮੁੰਡੇ ਤੁਹਾਡੇ ਆਉਣਗੇ, ਕਾਫੀ ਟੀਮਾਂ ਆਉਣਗੀਆਂ, ਕਿੰਨੀ ਕੁ ਟੀਮਾਂ ਜਿਹੜੀ ਆ ਰਹੀਆਂ ਨੇ?
ਹਾਂਜੀ ਹਾਂਜੀ ਹਾਂਜੀ। ਟੀਮਾਂ ਤਾਂ ਅੱਠ ਤਾਂ ਸਾਡੀਆਂ ਇਹ ਜਿਹੜੀਆਂ ਅਕੈਡਮੀਆਂ ਜੀ, ਓਪਨ ਆਲ ਓਪਨ ਦੇ ਮੈਚ ਹੋਣੇ ਅੱਠ ਅਕੈਡਮੀਆਂ ਦੇ, ਜਿਹਦੇ ਵਿੱਚ ਅਸੀਂ ਡੇਢ ਲੱਖ ਰੁਪਈਆ ਇਨਾਮ ਫਸਟ ਨੂੰ ਦੇਣਾ ਜੀ, ਲੱਖ ਰੁਪਈਆ ਸੈਕਿੰਡ ਨੂੰ ਦੇਣਾ। ਬਾਕੀ ਜਿਹੜੀ ਅਕੈਡਮੀ ਇੱਥੇ ਐਂਟਰ ਕਰੂਗੀ, ਸੱਤਰ ਹਜ਼ਾਰ ਰੁਪਈਆ ਪਰ ਅਕੈਡਮੀ ਨੂੰ ਦੇਣਾ ਹੀ ਦੇਣਾ, ਚਾਹੇ ਉਹ ਹਾਰੇ ਚਾਹੇ ਜਿੱਤੇ, ਉਹ ਅਸੀਂ ਉਹਨਾਂ ਨੂੰ ਦੇਣਾ।
ਬੈਸਟ ਰੇਡਰ ਨੂੰ ਕੋਈ ਰੱਖਿਆ ਬੈਸਟ ਰੇਡਰ ਦਾ ਨਾਮ?
ਬੈਸਟ ਰੇਡਰ ਨੂੰ ਕੁਛ ਨਹੀਂ, ਉੱਦਾਂ ਹੀ ਇੱਥੇ ਸਾਡੇ ਬਹੁਤ ਕੁਛ ਹੋ ਜਾਂਦਾ ਆਪਣੇ।
ਅੱਛਾ, ਉੱਤੋਂ ਹੀ ਹੋ ਜਾਂਦਾ ਬਹੁਤ, ਵੈਸੇ ਸਨਮਾਨ ਹੋ ਜਾਂਦਾ ਹੈ ਨਾ,
ਹਾਂਜੀ, ਸੇਵਾ ਕਰ ਬਹੁਤ ਜ਼ਿਆਦਾ ਹੁੰਦਾ ਜੀ ਬੱਲੋ ਮਾਜਰੇ ਦਾ, ਹੁਣ ਤੁਹਾਨੂੰ ਪਤਾ ਹੀ ਹੈ।
ਨਾਮ ਬਹੁਤ ਹੈ। ਜਿਵੇਂ ਅੱਜ ਕੱਲ੍ਹ ਜਵਾਨੀ ਜਿਹੜੀ ਨਸ਼ੇ ਵੱਲ ਜਾ ਰਹੀ ਹੈ, ਪਰ ਤੁਹਾਡੇ ਪਿੰਡ ਵੱਲੋਂ ਇੱਕ ਵਧੀਆ ਉਪਰਾਲਾ ਕਰਿਆ ਜਾ ਰਿਹਾ, ਕਬੱਡੀ ਕੱਪ ਕਰਵਾ ਕੇ ਸੱਤ, ਅੱਠ, ਨੌ ਤਰੀਕ ਨੂੰ, ਇਸ ਬਾਰੇ ਤੁਹਾਡਾ ਕੀ ਕਹਿਣਾ ਹੋਰ?
ਬਿਲਕੁਲ ਜੀ ਬਿਲਕੁਲ। ਅਸੀਂ ਵੀ ਸੋਚ ਜਿੱਦਾਂ ਕਿ ਪਹਿਲਾਂ ਵੱਜਦਾ ਸੀ ਸਾਡਾ ਪੰਜਾਬ, ਵੱਜਦਾ ਸੀ ਪੰਜ ਦਰਿਆਵਾਂ ਦਾ ਪੰਜਾਬ ਵੱਜਦਾ ਸੀ, ਧਰਤੀ ਪੰਜ ਦਰਿਆਵਾਂ ਦੀ, ਆਮ ਸੋਨੇ ਦੀ ਚਿੜੀ ਵੱਜਦੀ, ਪੰਜ ਦਰਿਆਵਾਂ ਦੀ ਧਰਤੀ ਵੱਜਦੀ ਪੰਜਾਬ।
ਸੋਨੇ ਦੀ ਚਿੜੀ।
ਜਿੱਥੇ ਪੰਜ ਦਰਿਆਵਾਂ ਦਾ ਪਾਣੀਆਂ ਦੀ ਵੱਜਦੀ ਧਰਤੀ ਤੇ ਛੇਵਾਂ ਦਰਿਆ ਹੁਣ ਨਸ਼ਿਆਂ ਦਾ ਵਗਣ ਲੱਗ ਗਿਆ। ਇਹਨੂੰ ਅਸੀਂ ਨੱਕਾ ਲਾਉਣ ਵਾਸਤੇ ਅਸੀਂ ਇੱਕ ਉਪਰਾਲਾ ਕਰ ਰਹੇ ਹਾਂ ਵੀ ਕਬੱਡੀ ਕਰਾ ਰਹੇ, ਮੁੰਡੇ ਨਸ਼ੇ ਵੱਲ ਨਾ ਤੁਰਨ। ਅਸੀਂ ਪਿੰਡ ਪਿੰਡ ਜਾ ਕੇ ਆਹੀ ਸੋਚ ਦੇ ਰਹੇ ਇਕੱਲੇ ਇਕੱਲੇ ਨੂੰ ਵੀ ਇਹ ਨਸ਼ਾ ਨਾ ਕਰੇ ਕੋਈ ਵੀ।
ਪੰਜਾਬ ਦੀ ਜਿਹੜੀ ਜਵਾਨੀ ਹੈ, ਤੁਹਾਡੇ ਵੱਲੋਂ ਕੀ ਮੈਸੇਜ ਦਿੱਤਾ ਜਾਂਦਾ ਉਹਨਾਂ ਨੂੰ?
ਮੈਸੇਜ ਆਈ ਵੀ ਨਸ਼ਾ ਛੱਡੋ ਤੇ ਕੋਹੜ ਵੱਢੋ। ਅਸੀਂ ਇਹੀ ਉਪਰਾਲਾ ਕਰਦੇ, ਨਸ਼ਾ ਨਾ ਜੀ ਕੋਈ ਵੀ ਕਰੇ। ਜਦੋਂ ਬੱਚਾ ਕੋਈ ਵੀ ਨਸ਼ਾ ਕਰਦਾ ਏ, ਮਰਦਾ ਏ, ਤਾਂ ਇੱਕ ਮਾਤਾ ਨੂੰ ਬੜਾ ਦੁੱਖ ਲੱਗਦਾ, ਮਾਂ ਬਾਪ ਨੂੰ ਆਪਣੇ। ਉਹਨੂੰ ਪੁੱਛਿਆ ਜਾਣੀ ਹੈ, ਜਦ ਉਹਨੂੰ ਸੁਨੇਹਾ ਲੱਗਦਾ ਨਾ ਵੀ ਤੇਰਾ ਪੁੱਤ ਉੱਥੇ ਬਾਈ ਸਰਿੰਜ ਲਾਈ ਪਿਆ, ਪੂਰਾ ਹੋ ਗਿਆ, ਫਿਰ ਕਿੰਨਾ ਦੁੱਖ ਲੱਗਦਾ। ਉਹੀ ਮਾਂ ਦਾ ਪੁੱਤ ਇੱਕ ਕਬੱਡੀ ਖੇਡਦਾ ਹੋਵੇ ਗਰਾਊਂਡ ਦੇ ਵਿੱਚ ਛਾਲਾਂ ਮਾਰਦਾ ਫਿਰਦਾ, ਉਹੀ ਮਾਂ ਬਹੁਤ ਖੁਸ਼ ਹੁੰਦੀ ਹੈ ਵੀ ਮੇਰਾ ਪੁੱਤ ਦਾ ਅੱਜ ਐਡਾ ਨਾਂ ਹੋਇਆ।
ਬਿਲਕੁਲ ਬਿਲਕੁਲ।
ਇਸੀ ਕਰਕੇ ਅਸੀਂ ਸਭ ਨੂੰ ਇਕੱਲੇ ਇਕੱਲੇ ਨੂੰ ਸੁਨੇਹਾ ਦਿੰਦੇ ਵੀ ਐਕਸਰਸਾਈਜ਼ ਲਾਓ, ਜਿੰਮ ਲਾਓ, ਡੰਡ ਬੈਠਕਾਂ ਲਾਓ, ਘੀ ਖਾਓ, ਗਰਾਊਂਡ ਦੇ ਵਿੱਚ ਖੇਲੋ। ਪਹਿਲਾਂ ਬਾਦਲ ਸਾਹਿਬ ਕਬੱਡੀ ਕੱਪ ਕਰਾਉਂਦੇ ਸੀ, ਕਿੰਨੇ ਮੁੰਡੇ ਭਰਤੀ ਹੁੰਦੇ ਤੇ।
ਸਾਰੇ ਨੂੰ ਕੋਈ ਤਾਂ ਪੁਲਿਸ 'ਚ ਹੋ ਗਿਆ ਜੀ, ਕੋਈ ਬਿਜਲੀ ਮਹਿਕਮੇ 'ਚ ਹੋ ਗਿਆ ਜੀ। ਚੌਦਾਂ ਬੰਦੇ ਤਾਂ ਹੁੰਦੇ ਹੀ ਹੁੰਦੇ ਤੇ ਭਰਤੀ। ਮੈਂ ਤਾਂ ਹੁਣ ਵਾਲੀ ਸਰਕਾਰ ਨੂੰ ਵੀ ਆਹੀ ਬੇਨਤੀ ਕਰਦਾ ਵੀ ਵੀ ਕਬੱਡੀ ਕੱਪ ਕਰਾਓ, ਆਪਣੇ ਵਰਲਡ ਲੈਵਲ ਤੇ ਲੈ ਕੇ ਜਾਓ ਕੱਪ ਨੂੰ, ਕਬੱਡੀ ਨੂੰ।
ਬਿਲਕੁਲ।
ਮੁੰਡੇ ਨਸ਼ਿਆਂ ਤੇ ਦੂਰ ਹੋਣ। ਹੁਣ ਅਮਰੀਕਾ ਤੋਂ ਕਿੰਨੇ ਮੁੰਡੇ ਡਿਵੋਟ ਹੋ ਆ ਰਹੇ।
ਕੱਲ ਆਏ ਆ ਜੀ, ਕੱਲ੍ਹ।
ਨਹੀਂ ਕੋਈ ਬੱਚਾ ਨਾ ਜਾਵੇ ਜੇ ਇੱਥੇ ਨੌਕਰੀਆਂ ਮਿਲਣ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਇਹ ਨਸ਼ੇ ਵੱਲ ਨਾ ਜਾਓ, ਆਪਣਾ ਖੇਲੋ ਤੇ ਸਿਹਤਾਂ ਬਣਾਓ।
ਬਾਈ ਜੀ, ਤੁਹਾਡਾ ਕੀ ਕਹਿਣਾ ਇਸ ਬਾਰੇ?
ਸਾਡਾ ਤਾਂ ਇਹੀ ਕਹਿਣਾ ਹੈਗਾ, ਇਹ ਤਾਂ ਬਹੁਤ ਟਾਈਮ ਹੋ ਗਿਆ ਕਰਾਉਂਦਿਆਂ ਨੂੰ ਟੂਰਨਾਮੈਂਟ। ਇਹੀ ਸਾਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਨਸ਼ਿਆਂ ਤੋਂ ਬਚ ਕੇ ਖੇਡਾਂ ਵੱਲ ਧਿਆਨ ਦਿਓ। ਅਸੀਂ ਤਾਂ ਬਸ ਇਹੀ ਕਰਵਾ ਰਹੇ ਹੈਗੇ ਆ, ਸਾਡੇ ਭਰਾ ਵੱਡੇ ਇਹ ਕਰ ਰਹੇ ਆ, ਇਹਨਾਂ ਦੇ ਨਾਲ ਅਸੀਂ ਲੱਗੇ ਹੋਏ ਆ ਬਸ।
ਤੁਹਾਡੀ ਜਿਹੜੀ ਪਿੰਡ- ਪਿੰਡ ਬੱਲੋ ਮਾਜਰਾ ਵਿੱਚ ਕਰਾਈ ਜਾ ਰਹੀ, ਤੁਹਾਡੀ ਪਿੰਡ ਦੀ ਟੀਮ ਦੇ ਕਿਹੜੇ ਕਿਹੜੇ ਨੌਜਵਾਨ ਜਿਹੜੇ ਹਾਈ ਲੈਵਲ ਤੇ ਵੀ ਗਏ ਆ? ਤੁਸੀਂ ਪੱਚੀ ਸਾਲ ਤੋਂ ਪਿੱਛੇ ਕਰਾ ਹੀ ਰਹੇ ਹੋ ਜੇ।
ਪਿੰਡ ਦੇ ਵੀ ਹੈਗੇ ਨੇ ਤੇ ਬਾਹਰ ਦੇ ਵੀ, ਆਪਣੇ ਲੋਕਲੀ ਜਿਹੜੇ ਨਾਲ ਪਿੰਡਾਂ ਦੇ ਹੈਗੇ ਨੇ, ਉਹ ਟੀਮਾਂ ਬਣਾ ਕੇ ਲਿਆਉਂਦੇ ਨੇ ਤੇ ਖੇਡਦੇ ਨੇ ਵਧੀਆ। ਹੁਣ ਅੱਗੇ ਬਾਕੀ ਨਵੇਂ ਮੁੰਡੇ ਹੁਣ ਅਸੀਂ ਕਰਾਉਣ ਕਰਾ ਰਹੇ ਹਾਂ, ਅੱਗੇ ਵੀ ਜੁੜਨਗੇ ਨਵੇਂ ਮੁੰਡੇ ਹੋਰ ਦੇਖ ਕੇ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਸ਼,
ਮੇਰਾ ਨਾਮ ਅਰਸ਼ ਹੈ ਜੀ।
ਤੁਹਾਡਾ ਕੀ ਕਹਿਣਾ? ਦੇਖੋ, ਪਿੰਡ ਬੱਲੋ ਮਾਜਰਾ ਇੱਕ ਵ- ਵਧੀਆ ਜਿਹੜਾ ਸਹਿਯੋਗ ਹੈ, ਕਬੱਡੀ ਕੱਪ ਕਰਾਇਆ ਜਾ ਰਿਹਾ ਪ੍ਰਧਾਨ ਛਿੰਦਾ ਜੀ ਵੱਲੋਂ, ਤੁਹਾਡਾ ਇਸ ਬਾਰੇ ਕੀ ਸਹਿਯੋਗ ਹੈ?
ਹਾਂਜੀ। ਜੇ ਆਪਾਂ ਕਬੱਡੀ ਕੱਪ ਕਰਾਉਂਦੇ ਹਾਂ ਅਤੇ ਜਿਹੜੀ ਜਵਾਨੀ ਆ ਸਾਰੀ ਆਪਣੀ ਨਸ਼ੇ ਦੇ ਮੁਕਤ ਹੁੰਦੀ ਹੈ, ਠੀਕ ਹੈ ਜੀ, ਅਤੇ ਗਰਾਊਂਡ 'ਚ ਵਧੀਆ ਆਪਣੀ ਮਿਹਨਤ ਲੱਗਦੀ ਹੈ ਅਤੇ ਆਪਣਾ ਇਹੀ ਮੈਸੇਜ ਹੈ ਸਾਰਿਆਂ ਨੂੰ ਅਤੇ ਨਸ਼ੇ ਤੋਂ ਹਟ ਕੇ ਆਪਾਂ ਖੇਡ ਵੱਲ ਜਾਈਏ।
ਖੇਡ ਵੱਲ ਜਾਈਏ, ਤੁਸੀਂ ਇਹੀ ਗੱਲ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਸਾਡੇ ਨਾ ਪਿੱਛੇ ਜੇ ਚੰਡੀਗੜ੍ਹ ਦੇ ਵਿੱਚ ਸ- ਦਿਲਜੀਤ ਦੋਸਾਂਝ ਦਾ ਅਖਾੜਾ ਲੱਗਿਆ, ਬੜੇ ਲੋਕਾਂ ਦੇ ਮਨ ਉਦਾਸ ਹੋ ਹੋ ਕੇ ਚੰਡੀਗੜ੍ਹ ਤੋਂ ਮੁੜੇ।
ਲੱਗਿਆ, ਬਿਲਕੁਲ ਲੱਗਿਆ ਜੀ। ਮੁੜੇ ਕਈਆਂ ਦੇ ਫੋਨ ਵੀ ਹੋਏ, ਕਈਆਂ ਚੋਰੀ ਵੀ ਹੋਏ ਆ।
ਮੁੜਨੇ ਦਾ ਕਾਰਨ ਸੀ ਸਿਰਫ ਇੱਕੋ ਇੱਕ ਪੈਸਾ।
ਪੈਸਾ।
ਕੋਈ ਤਿੰਨ ਹਜ਼ਾਰ ਦੀ ਟਿਕਟ, ਕੋਈ ਪੰਜ ਹਜ਼ਾਰ ਦੀ, ਕੋਈ ਤੀਹ ਹਜ਼ਾਰ ਦੀ। ਪਿੱਛੇ ਏਪੀ ਢਿੱਲੋਂ ਸੇਮ, ਕੋਈ ਤਿੰਨ ਹਜ਼ਾਰ ਦੀ, ਕੋਈ ਪੰਜ ਹਜ਼ਾਰ ਦੀ, ਕੋਈ ਤੀਹ ਹਜ਼ਾਰ ਦੀ। ਨਹੀਂ ਆਮ ਬੰਦਾ ਦੇਖ ਸਕਦਾ ਟਿਕਟ ਤੇ। ਇਸ ਕਾਰਨ ਅਸੀਂ ਖੁੱਲ੍ਹਾ ਅਖਾੜਾ ਰੱਖਿਆ। ਕੋਈ ਵੀ ਬੰਦਾ ਆਓ, ਲੰਗਰ ਵੀ ਛਕ ਕੇ ਜਾਓ, ਚਾਹ ਵੀ ਪੀਓ, ਕੌਫੀ ਵੀ ਪੀਓ, ਆਪਣਾ ਸ਼ਾਮ ਨੂੰ ਬੱਬੂ ਮਾਨ ਜੀ ਦਾ ਖੁੱਲ੍ਹਾ ਅਖਾੜਾ ਦੇਖ ਕੇ ਜਾਓ। ਕੋਈ ਫੀਸ ਨਹੀਂ ਹੈਗੀ। ਮੇਰੀ ਅਪੀਲ ਆ, ਸਾਰੇ ਆਓ, ਸ਼ਾਮ ਨੂੰ ਬੱਬੂ ਮਾਨ ਦਾ ਅਖਾੜਾ ਖੁੱਲ੍ਹਾ ਦੇਖ ਕੇ ਜਾਓ, ਨੌ ਫਰਵਰੀ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਤੁਹਾਡਾ।
ਮਿਹਰਬਾਨੀ।